ਹਾਂਜੀ, ਸਤਿ ਸ੍ਰੀ ਅਕਾਲ। ਅੱਜ ਖਾਸ ਆਪਣੀਆਂ ਜੱਟਾਂ ਦੀਆਂ ਕੁੜੀਆਂ ਲਈ ਵੀਡੀਓ ਪਾਈ ਆ ਮੈਂ, ਤੇ ਜੱਟਾਂ ਦੀ ਜੋ ਵੀ ਮੇਰੀ ਧੀ ਭੈਣ ਹੈ ਤੇ ਉਹੀ ਮੈਸੇਜ ਕਰਿਓ। ਤੇ ਮੁੰਡੇ ਨੂੰ 20 ਕਿੱਲੇ ਪੈਲੀ ਆਉਂਦੀ ਹੈ ਜੀ, ਉਹ ਮੈਨੂੰ ਮੈਸੇਜ ਜ਼ਰੂਰ ਕਰੋ। ਵਧੀਆ ਵਿਆਹ ਕਰਨਾ ਮਤਲਬ, ਤੇ ਮਤਲਬ 20 ਕਿੱਲੇ ਨੇ ਵੀਰੇ ਕੋਲੇ। ਤੇ ਜੋ ਵੀ ਕੋਈ ਭੈਣ ਜ਼ਿਆਦਾ ਜ਼ਮੀਨ ਵਾਲੇ ਦੀ ਚਾਹਨਾ ਰੱਖਦੀ ਹੈ, ਮੁੰਡੇ ਦੀ ਉਮਰ ਸਾਰੀ 24 ਸਾਲ ਹੈ, ਤੇ ਮੈਨੂੰ ਮੈਸੇਜ ਜ਼ਰੂਰ ਕਰਿਓ। Thank you ਜੀ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਲਵਾਣੇ ਸਿੱਖਾਂ ਦਾ ਮੁੰਡਾ ਜੀ, ਅਮਰੀਕਾ ਦੇ ਵਿੱਚ ਪੱਕਾ ਹੈ। ਤੇ ਜਿਹੜੀ ਜਿਹੜੀ ਕੁੜੀ ਨੇ ਮਤਲਬ ਲਵਾਣੇ ਸਿੱਖਾਂ ਦੀ ਕੁੜੀ ਹੋਈ ਹੋਵੇ ਜੀ, ਤੇ ਜਿਹੜੀ ਕੁੜੀ ਜ਼ਿਆਦਾ ਚਾਹਵਾਨ ਹੈ ਬਾਹਰ ਜਾਣ ਦੀ, ਤੇ ਮੁੰਡੇ ਨੇ ਨਾਲ ਲੈ ਕੇ ਜਾਣੀ ਹੈ, ਤੇ ਮੇਰੇ ਨਾਲ ਕੰਟੈਕਟ ਕਰੋ ਜੀ ਮੇਰੇ ਨੰਬਰ ਤੇ। ਤੇ ਮੇਰਾ ਨੰਬਰ ਮਤਲਬ ਪਾਇਆ ਹੋਇਆ, ਆਪਣਾ ਨੰਬਰ ਹੈਗਾ 9501074196, ਤੇ ਜ਼ਰੂਰ ਲਾਓ ਜੀ, ਟਰਾਈ ਕਰੋ ਤੇ ਮੇਰੇ ਨਾਲ ਗੱਲ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ, ਤੇ ਇਹ ਹੈਗਾ ਜੀ ਮੇਰਾ ਨਿਊ ਅਕਾਊਂਟ। ਉਹਦੇ ਉੱਤੇ ਫੋਨ ਜ਼ਿਆਦਾ ਆਉਣ ਕਰਕੇ ਮੇਰੇ ਤੋਂ ਵੀਡੀਓ ਨਹੀਂ ਬਣਾਈਆਂ ਜਾਂਦੀਆਂ ਜੀ। ਤੇ ਅੱਜ ਤੋਂ ਬਾਅਦ ਮੈਂ ਆਹ ਆਈਡੀ ਤੇ ਜਿੰਨੀਆਂ ਵੀ ਆਪਣੇ ਰਿਸ਼ਤੇ ਵਾਲੀਆਂ ਗੱਲਾਂ ਨੇ ਤੇ ਜੋ ਵੀ ਆਪਾਂ ਗੱਲਬਾਤ ਕਰਨੀ ਹੈ, ਤੇ ਆਪਾਂ ਆਹ ਆਈਡੀ ਦੇ ਉੱਤੇ ਪਾਇਆ ਕਰਾਂਗੇ ਜੀ। ਇਹਨੂੰ ਫੋਲੋ ਕਰ ਲਓ ਤੇ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਮੇਰਾ ਇਹ ਅਕਾਊਂਟ ਅੱਜ ਤੋਂ ਬਾਅਦ ਚੱਲੂ। Thank you, ਧੰਨਵਾਦ, ਸਤਿ ਸ੍ਰੀ ਅਕਾਲ ਜੀ। ਹਾਂਜੀ, ਸਤਿ ਸ੍ਰੀ ਅਕਾਲ। ਵਿੱਚ ਵਿੱਚ ਮੇਰੀਆਂ ਭੈਣਾਂ ਕਹਿੰਦੀਆਂ ਨੇ ਵੀ ਰੁਪਿੰਦਰ ਫੋਨ ਨਹੀਂ ਚੱਕਦੀ ਹੈਗੀ, ਫੇਕ ਹੈ ਸਾਰਾ ਕੁਝ ਜੋ ਵੀ ਹੈ, ਹਨਾ। ਤੇ ਭੈਣੇ, ਐਦਾਂ ਦੇ ਬੈਡ ਕਮੈਂਟ ਨਾ ਕਰਿਆ ਕਰੋ। ਤੇ ਫੋਨ ਇਹਦੇ ਵਿੱਚ ਬਹੁਤ ਜ਼ਿਆਦਾ ਆਉਂਦੇ ਨੇ ਤੇ ਮੈਨੂੰ ਹਰੇਕ ਨਾਲ ਗੱਲ ਕਰਨੀ ਪੈਂਦੀ ਹੈ, ਤੇ ਜਿਹੜਾ ਨੰਬਰ ਮੂਹਰੇ ਆ ਜਾਂਦਾ ਮੈਂ ਚੱਕ ਲੈਂਦੀ ਹਾਂ, ਸ਼ਾਇਦ ਤੁਹਾਡਾ ਨੰਬਰ ਪਿੱਛੇ ਹੋਊਗਾ। ਤੇ ਹੁਣ 2-3 ਦਿਨ ਜੇ ਮੈਨੂੰ ਕੋਈ ਨਾ ਫੋਨ ਕਰੇ, ਹੱਥ ਬੰਨ੍ਹ ਕੇ ਬੇਨਤੀ ਹੈ, ਮੈਂ ਜਿਹੜੇ ਪਿਛਲੇ ਪੈਂਡਿੰਗ ਫੋਨ ਪਏ ਨੇ ਉਹਨਾਂ ਨਾਲ ਗੱਲ ਕਰ ਲੂੰਗੀ। Thank you ਜੀ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ, ਤੇ ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਬਹੁਤ ਖਾਸ ਨੁਸਖਾ। ਤੇ ਨੁਸਖਾ ਹੈਗਾ ਬੀਬੀਆਂ ਲਈ ਜਿਨ੍ਹਾਂ ਦੇ ਗੋਡਿਆਂ ਦੇ ਵਿੱਚ ਬਹੁਤ ਜ਼ਿਆਦਾ ਦਰਦ ਰਹਿੰਦਾ, ਕੜਕ ਕੜਕ ਦੀ ਆਵਾਜ਼ ਆਉਂਦੀ ਹੈ, ਤੇ ਉਹਨਾਂ ਲਈ ਨੁਸਖਾ ਮੇਰੀਆਂ ਭੈਣਾਂ ਜ਼ਰੂਰ ਨੋਟ ਕਰਨ। ਆਪਾਂ ਨੇ ਲੈਣਾ ਜੀ 3 ਕਿਲੋ ਦੁੱਧ, 1.5 ਕਿਲੋ ਲੈਣੇ ਨੇ ਸੇਬ ਤੇ ਪਾਈਆ ਲੈਣੇ ਨੇ ਅਖਰੋਟ। ਤੇ ਉਹਨਾਂ ਨੂੰ ਚੰਗੀ ਤਰ੍ਹਾਂ ਸੇਬਾਂ ਨੂੰ ਕੱਦੂਕਸ ਕਰਕੇ ਖੋਏ ਵਾਂਗੂ, ਜਿਵੇਂ ਆਪਾਂ ਗਾਜਰ ਪਾਕ ਰਲਾਉਂਦੇ ਹਾਂ, ਉਸ ਤਰ੍ਹਾਂ ਰਲਾ ਲੈਣਾ। ਜਿਹੜੀਆਂ ਬੀਬੀਆਂ ਨੂੰ ਸ਼ੂਗਰ ਹੈ ਤੇ ਉਹ ਖੰਡ ਨਾ ਪਾਇਓ, ਕਿਉਂਕਿ ਮਾੜਾ ਮੋਟਾ ਮਿੱਠਾ ਉਹਦੇ ਵਿੱਚੋਂ ਨਿਕਲ ਆਉਂਦਾ। ਤੇ ਜਿਹੜੀਆਂ ਬੀਬੀਆਂ ਨੂੰ ਸ਼ੂਗਰ ਹੈ ਨਹੀਂ, ਤੇ ਉਹ ਆਪਦੀ ਲੋੜ ਅਨੁਸਾਰ ਸ਼ੱਕਰ ਜਾਂ ਖੰਡ ਪਾ ਸਕਦੀਆਂ ਨੇ।
ਤੇ ਇਹਨਾਂ ਨਾਲ ਜਿਹੜੇ ਗੋਡੇ ਮਤਲਬ ਆਪਾਂ ਨੂੰ ਕਹਿ ਦਿੰਦੇ ਨੇ ਵੀ ਨਵੇਂ ਪਵਾਉਣੇ ਪੈਣਗੇ, ਤੇ ਸਭ ਤੋਂ ਵਧੀਆ ਨੁਸਖਾ ਜੀ ਇਹ, ਜ਼ਰੂਰ ਟਰਾਈ ਕਰੋ। ਧੰਨਵਾਦ। ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। Thank you ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਸਤਿ ਸ੍ਰੀ ਅਕਾਲ। ਵਿੱਚ ਵਿੱਚ ਮੇਰੀਆਂ ਭੈਣਾਂ ਕਹਿੰਦੀਆਂ ਨੇ ਵੀ ਰੁਪਿੰਦਰ ਫੋਨ ਨਹੀਂ ਚੱਕਦੀ ਹੈਗੀ, ਫੇਕ ਹੈ ਸਾਰਾ ਕੁਝ ਜੋ ਵੀ ਹੈ, ਹਨਾ। ਤੇ ਭੈਣੇ, ਐਦਾਂ ਦੇ ਬੈਡ ਕਮੈਂਟ ਨਾ ਕਰਿਆ ਕਰੋ। ਤੇ ਫੋਨ ਇਹਦੇ ਵਿੱਚ ਬਹੁਤ ਜ਼ਿਆਦਾ ਆਉਂਦੇ ਨੇ ਤੇ ਮੈਨੂੰ ਹਰੇਕ ਨਾਲ ਗੱਲ ਕਰਨੀ ਪੈਂਦੀ ਹੈ, ਤੇ ਜਿਹੜਾ ਨੰਬਰ ਮੂਹਰੇ ਆ ਜਾਂਦਾ ਮੈਂ ਚੱਕ ਲੈਂਦੀ ਹਾਂ, ਸ਼ਾਇਦ ਤੁਹਾਡਾ ਨੰਬਰ ਪਿੱਛੇ ਹੋਊਗਾ। ਤੇ ਹੁਣ 2-3 ਦਿਨ ਜੇ ਮੈਨੂੰ ਕੋਈ ਨਾ ਫੋਨ ਕਰੇ, ਹੱਥ ਬੰਨ੍ਹ ਕੇ ਬੇਨਤੀ ਹੈ, ਮੈਂ ਜਿਹੜੇ ਪਿਛਲੇ ਪੈਂਡਿੰਗ ਫੋਨ ਪਏ ਨੇ ਉਹਨਾਂ ਨਾਲ ਗੱਲ ਕਰ ਲੂੰਗੀ। Thank you ਜੀ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ, ਤੇ ਇੱਕ ਮੇਰੀ ਹੋਰ ਛੋਟੀ ਜਿਹੀ ਬੇਨਤੀ ਹੈ ਮੇਰੇ ਵੀਰਾਂ ਤੇ ਭੈਣਾਂ ਨੂੰ, ਤੇ ਪਲੀਜ਼ ਮੈਨੂੰ 3-4 ਵਜੇ ਤੱਕ ਫੋਨ ਨਾ ਲਾਇਓ, ਮੇਰੇ ਤੋਂ ਗੱਲ ਨਹੀਂ ਹੋਣੀ। ਤੇ ਆਪਾਂ ਜਿੰਨਾ ਚਿਰ ਮੰਗਣੇ 'ਚ ਹੈ, ਓਨਾ ਚਿਰ ਆਪਾਂ ਮਤਲਬ ਕਿਸੇ ਨਾਲ ਗੱਲ ਨਹੀਂ ਕਰਦੇ ਹੈਗੇ। ਤੇ ਆ ਕੇ ਮੈਂ ਮਤਲਬ ਤੁਹਾਨੂੰ ਮੈਸੇਜ ਕਰੂੰਗੀ ਜਾਂ ਫਿਰ ਮੈਂ ਵੀਡੀਓ ਪਾ ਦੂੰਗੀ, ਉਸ ਤੋਂ ਬਾਅਦ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ। ਤੇ ਉਦੋਂ ਪਹਿਲਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮੈਨੂੰ ਫੋਨ ਨਾ ਕਰਿਓ, ਤੇ ਹਨਾ ਡਿਸਟਰਬ ਹੋ ਜਾਂਦਾ ਬੰਦਾ। ਤੇ ਆਪਾਂ ਅੱਜ ਮੰਗਣਾ ਕਰਾਉਣ ਜਾਂਦੇ ਆ, ਤੇ ਤੁਸੀਂ ਦੇਖ ਸਕਦੇ ਹੋ ਜੱਟੀ ਦੀ ਟੌਰ, ਤੇ ਤੁਸੀਂ ਦੇਖ ਸਕਦੇ ਹੋ ਇੱਦਾਂ ਰੁਪਿੰਦਰ ਕੌਰ ਤਿਆਰ ਹੋ ਕੇ ਜਾਂਦੀ ਹੈ। ਜਲਦੀ ਜਲਦੀ ਤੁਹਾਡੇ ਵੀ ਜਦੋਂ ਮੰਗਣੇ ਹੋਣਗੇ ਤੇ ਆਪਾਂ ਇਦੋਂ ਵੀ ਜ਼ਿਆਦਾ ਵਧੀਆ ਕੱਪੜੇ ਪਾ ਕੇ ਆਵਾਂਗੇ। ਤੇ thank you, ਧੰਨਵਾਦ ਜੀ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਤੁਹਾਡੇ ਹੀ ਫਾਇਦੇ ਹੋਣੇ ਨੇ ਇਹਦੇ ਵਿੱਚ। ਤੇ ਕੱਲ੍ਹ ਜਿਹੜਾ ਮੈਂ ਗੂਗਲ ਪੇ ਵਾਲਾ ਨੰਬਰ ਦਿੱਤਾ ਸੀ ਤੁਹਾਨੂੰ, ਤੇ ਉਹ ਮੈਂ ਹਰਖੀ ਹੋਈ ਨੇ ਕਿਹਾ ਸੀਗਾ ਮੈਨੂੰ ਜ਼ਿਆਦਾ ਤੰਗ ਪਰੇਸ਼ਾਨ ਕਰਦੇ ਨੇ, ਕੱਲ੍ਹ ਦੇ ਮੈਨੂੰ ਫੋਨ ਘੱਟ ਆਉਂਦੇ ਨੇ। ਤੇ ਮੇਰੀ ਇਹੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਫੋਨ ਨਾ ਕਰਿਆ ਕਰੋ, ਮੈਸੇਜ ਕਰ ਦਿਆ ਕਰੋ, ਮੈਂ ਆਪਦੇ ਆਪ ਹੀ ਰਿਪਲਾਈ ਦੇ ਦਿੰਦੀ ਹਾਂ। ਜਿਹੜੇ ਜਿਹੜੇ ਵੀਰਾਂ ਨੂੰ ਮੈਂ ਰਿਪਲਾਈ ਦਿੱਤੇ ਹੋਏ ਨੇ, ਜਿਹੜੇ ਵੀਰਾਂ ਦੇ ਮਤਲਬ ਅੱਜ ਮੰਗਣਾ ਜਾਂ ਰਿਸ਼ਤੇ ਹੋਏ ਨੇ, ਤੇ ਪਲੀਜ਼ ਉਹ ਕਮੈਂਟ ਦੇ ਵਿੱਚ ਸਾਰਿਆਂ ਨੂੰ ਦੱਸਿਆ ਕਰੋ ਵੀ ਇੱਦਾਂ ਹੁੰਦਾ ਹੈ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਆ ਕਰੋ। ਓਕੇ, thank you, ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ, ਤੇ ਅੱਜ ਮੈਂ ਜਾ ਰਹੀ ਹਾਂ ਮੰਗਣੇ ਤੇ। ਤੇ ਇੱਕ ਮੇਰੇ ਵੀਰ ਦਾ ਮੰਗਣਾ ਆਪਾਂ ਨੇ ਕਰਾਤਾ, ਮਤਲਬ ਅੱਜ ਹੋ ਜਾਣਾ ਹੈ। ਤੇ ਮੈਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਹੈ ਵੀ ਮੇਰੇ ਕਰੇ ਹੋਏ ਬਹੁਤ ਜਲਦੀ ਜਲਦੀ ਰਿਸ਼ਤੇ ਸਿਰੇ ਚੜ੍ਹ ਰਹੇ ਨੇ, ਤੇ ਬਹੁਤ ਬਹੁਤ ਧੰਨਵਾਦ। ਤੇ ਵੀਰ ਮੇਰਾ ਇਹ ਮੇਰੀ ਵੀਡੀਓ ਦੇ ਵਿੱਚ ਵੀ thank you ਜ਼ਰੂਰ ਲਿਖੇ, ਤੇ ਹਨਾ ਮੈਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ thank you ਲਿਖਦੇ ਹੋ ਤੇ ਬਾਕੀ ਦਿਆਂ ਨੂੰ ਪਤਾ ਲੱਗਦਾ ਵੀ ਹਾਂ, ਰੁਪਿੰਦਰ ਕੌਰ ਵਾਕਈ ਰਿਸ਼ਤੇ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ, ਤੇ ਅੱਜ ਮੈਂ ਮਿਸਤਰੀਆਂ ਦੀਆਂ ਕੁੜੀਆਂ ਦੇ ਰਿਸ਼ਤੇ ਲੈ ਕੇ ਆਈ ਹਾਂ ਜੀ।
ਮਿਸਤਰੀਆਂ ਦੀਆਂ ਕੁੜੀਆਂ ਤਿੰਨ ਨੇ ਤੇ ਤਿੰਨੀ ਮੇਰੀਆਂ ਭੈਣਾਂ 40 ਪਲੱਸ ਨੇ। ਤੇ ਜੇ ਕੋਈ ਜ਼ਿਆਦੇ ਏਜ ਦਾ ਮੁੰਡਾ ਮਿਸਤਰੀਆਂ ਦਾ ਹੈਗਾ, ਜਿਹਦੀ ਆਪਦੀ ਵਰਕਸ਼ਾਪ ਹੋਵੇ, ਆਪਦਾ ਕੰਮ ਹੋਵੇ, ਤੇ ਉਹ ਮੇਰੇ ਲਈ ਮੇਰੇ ਨਾਲ ਸੰਪਰਕ ਜ਼ਰੂਰ ਕਰਨ ਜੀ। ਆਪਣੀਆਂ ਤਿੰਨ ਭੈਣਾਂ ਨੇ, ਤਿੰਨਾਂ ਦਾ ਹੀ ਆਪਾਂ ਨੇ ਮਿਸਤਰੀਆਂ ਦੇ ਮੁੰਡਿਆਂ ਨਾਲ ਰਿਸ਼ਤਾ ਕਰਨਾ ਹੈ ਤੇ ਉਹਨਾਂ ਨੇ ਮੈਨੂੰ ਰਿਕੁਐਸਟ ਪਾਈ ਹੈ ਤੇ ਬੇਨਤੀ ਹੈ ਵੀ ਬੇਨਤੀ ਪ੍ਰਵਾਨ ਕਰਿਓ ਵੀਰ ਜੀ। ਜੀ ਜਿਹੜਾ ਵੀ ਮਿਸਤਰੀ ਕਾਸਟ ਦਾ ਲੜਕਾ 40 ਪਲੱਸ ਹੈ, ਉਹ ਮੇਰੇ ਨਾਲ ਸੰਪਰਕ ਜ਼ਰੂਰ ਕਰੋ, ਕਿਉਂਕਿ ਕੁੜੀਆਂ 40 ਪਲੱਸ ਨੇ, ਕੁਮਾਰੀਆਂ ਨੇ। ਤੇ ਇੱਕ ਵਾਰੀ ਮੈਨੂੰ ਮੈਸੇਜ ਜ਼ਰੂਰ ਕਰੋ ਜੀ। ਬਸ ਮਿਸਤਰੀਆਂ ਖਾਤਰ ਹੀ ਹੈ ਜੀ ਇਹ, ਮਿਸਤਰੀਆਂ ਤੋਂ ਬਿਨਾਂ ਹੋਰ ਚਾਹੇ ਕੋਈ ਮੈਸੇਜ ਨਾ ਕਰਿਓ। Thank you, ਧੰਨਵਾਦ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਦੇਖੋ ਜੀ, ਹੱਥ ਬੰਨ੍ਹ ਕੇ ਬੇਨਤੀ ਹੈ, ਤੁਸੀਂ ਆਪਦੇ ਆਪ ਮੈਨੂੰ ਫੋਨ ਨਾ ਲਾਓ, ਤੁਸੀਂ ਸਿਰਫ ਮੈਸੇਜ ਕਰੋ, ਮੈਂ ਖੁਦ ਫੋਨ ਲਾਉਂਗੀ। ਮੈਨੂੰ ਬਹੁਤ ਇੱਦਾਂ ਦਿੱਕਤ ਆਉਂਦੀ ਹੈ, ਕਿਸੇ ਨਾਲ ਤੁਸੀਂ ਮੈਨੂੰ ਗੱਲ ਨਹੀਂ ਕਰਨ ਦਿੰਦੇ ਹੈਗੇ। ਇੱਦਾਂ ਤਾਂ ਮੇਰੀ ਤੁਹਾਡੇ ਨਾਲ ਵੀ ਨਹੀਂ ਕਿਸੇ ਨਾਲ ਗੱਲ ਹੋਣੀ। ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਇਹ ਹੈ ਵੀ ਮੈਂ ਆਪਦੇ ਆਪ ਫੋਨ ਲਾਊਂ ਤੁਹਾਨੂੰ, ਤੁਸੀਂ ਮੈਨੂੰ ਫੋਨ ਨਾ ਲਾਓ ਜੀ। ਤੇ ਇੱਕੋ ਹੀ ਬੇਨਤੀ ਹੈ ਜੀ, ਆਹ ਦੇਖੋ ਹੱਥ ਬੰਨ੍ਹਦੀ ਹਾਂ ਮੈਂ ਤੁਹਾਡੇ ਮੂਹਰੇ, ਤੁਸੀਂ ਫੋਨ ਨਾ ਲਾਓ, ਮੈਂ ਖੁਦ ਲਾਉਂਗੀ। ਤੁਸੀਂ ਮੈਸੇਜ ਛੱਡ ਦਿਓ, ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। Thank you ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਮੈਂ ਬਹੁਤ ਖਾਸ ਵੀਡੀਓ ਪਾਈ ਹੈ। ਇਹ ਹੈਗੀ ਆਪਣੀ ਮਜ਼੍ਹਬੀ ਸਿੱਖਾਂ ਦੇ ਮੁੰਡੇ ਲਈ ਤੇ ਜਿਹੜਾ ਮੁੰਡਾ ਫੌਜ ਜਾਂ ਪੁਲਿਸ 'ਚ ਹੈ, ਉਹਨਾਂ ਲਈ ਵੀਡੀਓ ਹੈ। ਤੇ ਪਲੀਜ਼ ਮੈਨੂੰ ਮੈਸੇਜ ਜ਼ਰੂਰ ਕਰੋ। ਤੇ ਕੁੜੀ ਮਤਲਬ ਪੜ੍ਹੀ ਹੋਈ ਆ, ਵਧੀਆ ਘਰੋਂ ਆ, ਵਿਆਹ ਵੀ ਵਧੀਆ ਕਰਨਗੇ, ਤੇ ਮੈਨੂੰ ਮੈਸੇਜ ਕਰੋ ਜੀ। ਤੇ ਜਿਹੜਾ ਕੋਈ ਪੁਲਿਸ ਵਾਲਾ ਹੈ ਤੇ ਆਪਣੇ ਸੰਗਰੂਰ ਮਾਨਸੇ ਦੇ ਏਰੀਏ ਦੇ ਵਿੱਚ ਹੋਵੇ ਪੁਲਿਸ ਵਾਲਾ, ਤੇ ਫੌਜੀ ਜਿੱਥੋਂ ਮਰਜ਼ੀ ਹੋਵੇ। ਹਾਂਜੀ, ਸਤਿ ਸ੍ਰੀ ਅਕਾਲ। ਤੇ ਇੱਕ ਬੇਨਤੀ ਮੇਰੀ ਹੋਰ ਪ੍ਰਵਾਨ ਕਰੋ ਜੀ, ਤੇ 7 ਵਜੇ ਤੋਂ ਬਾਅਦ ਮੈਨੂੰ ਕੋਈ ਫੋਨ ਨਾ ਕਰਿਓ, ਸਵੇਰੇ ਮੈਨੂੰ 10 ਵਜੇ ਤੋਂ ਪਹਿਲਾਂ ਕੋਈ ਫੋਨ ਨਾ ਕਰਿਓ। ਇਹ ਵੀਡੀਓ ਮੇਰੀ ਚੰਗੀ ਤਰ੍ਹਾਂ ਵਾਇਰਲ ਕਰ ਦਿਓ, ਕਿਉਂਕਿ ਆਪਾਂ ਨੇ 7 ਵਜੇ ਤੋਂ ਬਾਅਦ 'ਚੋਂ ਕੋਈ ਫੋਨ ਨਹੀਂ ਸੁਣਨਾ ਹੈਗਾ ਤੇ ਸਵੇਰੇ 10 ਵਜੇ ਤੋਂ ਪਹਿਲਾਂ ਕੋਈ ਫੋਨ ਨਹੀਂ ਸੁਣਨਾ। ਤੇ ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮੈਨੂੰ ਮੈਸੇਜ ਕਰਿਆ ਕਰੋ, ਫੋਨ ਮੈਂ ਆਪਦੇ ਆਪ ਹੀ ਕਰ ਲੂੰਗੀ। ਤੇ ਮੇਰੀ ਬੇਨਤੀ ਪ੍ਰਵਾਨ ਕਰਨਾ ਜੀ। Thank you, ਧੰਨਵਾਦ, ਸਤਿ ਸ੍ਰੀ ਅਕਾਲ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਮੈਂ ਆਪਦਾ ਇਹਦੇ ਵਿੱਚ ਨੰਬਰ ਛੱਡਣ ਲੱਗੀ ਹਾਂ ਜੀ। ਬਹੁਤ ਸਾਰੀਆਂ ਫੇਕ ਆਈਡੀਆਂ ਬਣਦੀਆਂ ਨੇ ਮੇਰੇ ਨਾਮ ਦੇ ਉੱਤੇ, ਤੇ ਕਿਉਂਕਿ ਲੋਕ ਤੰਗ ਪਰੇਸ਼ਾਨ ਹੁੰਦੇ ਨੇ ਮੇਰੇ ਨੰਬਰ ਦੀ ਵਜ੍ਹਾ ਨਾਲ। ਮੈਂ ਅੱਜ ਆਪਦਾ ਇਹਦੇ ਉੱਤੇ ਨੰਬਰ ਛੱਡਣ ਲੱਗੀ ਹਾਂ ਤੇ ਨੰਬਰ ਮੇਰਾ ਮੈਂ ਇੱਥੇ ਮੈਂਸ਼ਨ ਕਰੂੰਗੀ, ਲਿਖੂੰਗੀ ਤੇ ਉਹਨੂੰ ਦੇਖ ਕੇ WhatsApp number ਹੈ, ਬਿਨਾਂ ਮਤਲਬ ਤੋਂ ਮੈਨੂੰ ਕੋਈ ਫੋਨ ਨਾ ਕਰੇ। ਜਿਹਨੂੰ ਕੰਮ ਹੈ ਸਿਰਫ ਆਪਦਾ ਮੈਸੇਜ ਕਰੋ, ਉਸ ਤੋਂ ਬਾਅਦ ਜਦ ਮੈਂ ਮੈਸੇਜ ਦਾ ਰਿਪਲਾਈ ਦਊਂਗੀ ਤੇ ਮੈਂ ਆਪਦੇ ਆਪ ਹੀ। ਹਾਂਜੀ, ਸਤਿ ਸ੍ਰੀ ਅਕਾਲ। ਅੱਜ ਅਸੀਂ ਆਏ ਹਾਂ ਲੁਧਿਆਣੇ ਦੇਖ ਦਿਖਈਆ ਕਰਾਉਣ ਤੇ ਤੁਸੀਂ ਦੇਖ ਸਕਦੇ ਹੋ ਇੱਧਰ। ਤੇ ਆਪਾਂ ਮਤਲਬ ਕੁੜੀ ਤੇ ਮੁੰਡੇ ਨੂੰ ਨਹੀਂ ਦਿਖਾਵਾਂਗੇ, ਕਿਉਂਕਿ ਇਹਨਾਂ ਨੇ ਕਿਹਾ ਵੀ ਅਸੀਂ ਤੇ ਮਤਲਬ ਕੈਮਰੇ ਦੇ ਵਿੱਚ ਨਹੀਂ ਆਉਣਾ ਤੇ ਬਹੁਤ।
ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਾਂ ਅੱਜ ਬਹੁਤ ਖਾਸ ਵਿਸ਼ੇ ਤੇ ਮੈਂ ਵੀਡੀਓ ਪਾਈ ਹੈ ਤੇ ਇਨਬਾਕਸ ਦੇ ਵਿੱਚ ਨੰਬਰ ਸੈਂਡ ਕਰਿਆ ਕਰੋ, ਕਿਉਂਕਿ ਇਦਾਂ ਮੈਨੂੰ ਬਹੁਤ ਕੁੜੀਆਂ ਨੇ ਮੈਸੇਜ ਭੇਜੇ ਨੇ, ਕਹਿੰਦੀ ਦੀਦੀ ਵੀ ਕੋਈ ਸਾਡਾ ਨੰਬਰ ਚੱਕ ਲੈਂਦਾ ਹੈ ਵਾ। ਤੇ ਇਦਾਂ ਤੁਸੀਂ ਮੈਸੇਜ ਕੁੜੀਆਂ, ਖਾਸ ਕਰਕੇ ਮੇਰੀਆਂ ਭੈਣਾਂ, ਇਨਬਾਕਸ ਦੇ ਵਿੱਚ ਨੰਬਰ ਸੈਂਡ ਕਰਨਾ ਆਪਦਾ। ਇਨਬਾਕਸ ਮੈਂ ਡੇਲੀ ਚੈੱਕ ਕਰਦੀ ਹਾਂ, ਕਿਤੇ ਕਹਿ ਵੀ ਮਿਸ ਹੋ ਜਾਵੇ, ਨਹੀਂ ਤਾਂ ਮੈਂ ਚੈੱਕ ਕਰਦੀ ਹਾਂ। ਤੇ ਜਿਹਨੂੰ ਜਿਹਨੂੰ ਮੈਂ ਫੋਨ ਕਰਿਆ ਤਾਂ ਪਲੀਜ਼ ਮੈਸੇਜ 'ਚ thank you ਜ਼ਰੂਰ।